ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਮੋਗਾ ਪੁਲਿਸ ਦੀ ਸਿਟੀ ਥਾਣੇ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ ਆ ਸਾਰਾ ਆਪਰੇਸ਼ਨ ਐਸਪੀ ਟੀਮ ਮੋਗਾ ਤੇ ਡੀਐਸਪੀ ਸਿਟੀ ਮੋਗਾ ਦੀ ਡਾਇਰੈਕਸ਼ਨ ਐਡ ਐਸਐਚਓ ਸਿਟੀ ਦੀ ਟੀਮ ਵੱਲੋਂ ਕੀਤਾ ਗਿਆ ਹੈ ਇਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇੱਕ ਦੋਸ਼ੀ ਵਿੱਕੀ अरोड़ा ਉਰਫ ਵਿਜੇ अरोड़ा ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉਹਦੇ ਖਿਲਾਫ ਐਫ ਆਈ ਆਰ ਨੰਬਰ 79 थाना ਸਿਟੀ ਮੋਗਾ ਬਾਈਕ ਆਟ 85 ਐਨ ਡੀ ਪੀ ਐਸ ਐਕਟ ਦਰਜ ਕੀਤਾ ਗਿਆ ਹੈ ਇਹਦੇ ਵਿੱਚ ਟੋਟਲ 2,80,800 ਡਰਾਮਾਡੋਲ ਨਸ਼ੀਲੀਆਂ ਗੋਲੀਆਂ 8,75,000 ਪ੍ਰੀਗੇਬਾਲਿਨ 300 ਐਮਜੀ ਕੈਪਸੂਲ 4500 ਆਓਡੀਨ ਸੀਰਪ 100 ਐਮਐਲ 52,500 ਡਰੱਗ ਮਨੀ ਤੇ ਇੱਕ ਗੱਡੀ ਸਕੋਡਾ ਇਹ ਤੋਂ ਬਰਾਮਦ ਕੀਤੀ ਗਈ ਹੈ ਇਹ ਦੋਸ਼ੀ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਐਨਡੀਪੀਐਸ ਦਾ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਹੈ ਤੇ ਦਰਜ ਹੈ ਇੱਕ 307 ਦਾ ਕੇਸ ਵੀ ਹੈ ਤੇ ਦਰਜ ਹੈਗਾ ਹੁਣ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇੱਕ ਮੁਕਦਮੇ ਦੀ ਸਾਰੀ ਬੈਕਵਰਡ ਤੇ ਫੋਰਵਰਡ ਲਿੰਕੇਜ ਤੇ ਅਸੀਂ ਜਾ ਰਹੇ ਹਾਂ ਤੇ ਆ ਜਿਹੜਾ ਹੈਗਾ ਵਨ ਆਫ ਦਾ ਮੇਨ ਜਿਹੜਾ ਹੈਗਾ ਕਿੰਗਪਿਨ ਹੈਗਾ ਪੂਰੇ ਮੋਗੇ ਜ਼ਿਲ੍ਹੇ ਦਾ ਤੇ ਇਹਨੇ ਕਈ ਥਾਵਾਂ ਤੇ ਅੱਗੇ ਵੀ ਆ ਗੋਲੀਆਂ ਡਿਸਟ੍ਰਿਬਿਊਟ ਕਰਨੀ ਸੀ ਤੇ ਇਹਦੀ ਫਰਦਰ ਪੁੱਛਗਿੱਛ ਤੋਂ ਇਹ ਸਾਰੇ ਜਿਹੜਾ ਡਰੱਗ ਨੈਟਵਰਕ ਹੈ ਇਹਦਾ ਹੋਰ ਜਿਹੜਾ ਹੈ ਇਹਦੇ ਵਿੱਚ ਡੀਪਲੀ ਇਨਵੈਸਟੀਗੇਸ਼ਨ ਹੋਊਗੀ ਸਰ ਕਿਸੇ ਪਰਸਨ ਨੂੰ ਫੜਨੇ ਇਹਨੂੰ ਸਭ ਤੋਂ ਪਹਿਲਾਂ ਅਸੀਂ ਨਾਕੇ ਤੇ ਫੜਿਆ ਸੀ ਗੱਡੀ ਦੇ ਵਿੱਚ ਇਹਦੇ ਜਿਹੜਾ ਕਾਉਂਟਰਬੈਂਡ ਉਹ ਰਿਕਵਰ ਕੀਤਾ ਗਿਆ ਫਿਰ ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਆਪਣੇ ਗੋਡਾਊਨ ਚ ਲੈ ਗਿਆ ਜਿੱਥੇ ਇਹਨਾਂ ਸਾਰਾ ਸਮਾਨ ਰੱਖਿਆ ਹੋਇਆ ਸੀ ਫਿਰ ਉੱਥੇ ਜਦੋਂ ਇਹਦੇ ਫਰਡਿੰਗ ਸ਼ਾਫ ਤੇ ਸਾਰੀ ਕਾਰਵਾਈ ਹੋਈ ਇਹਨੇ ਅੱਗੇ ਜਾ ਕੇ ਸਾਰਾ ਕੁਝ ਜਿਹੜਾ ਹੈ ਉਹ ਰਿਕਵਰ ਕਰਾ ਦਿੱਤਾ ਸੀ ਕਿੰਨੀ ਇਹਨਾਂ ਦੇ ਮੈਡੀਕਲ ਸ਼ਾਪ ਵੀ ਹੈ ਜੀ ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰ ਇਹਦਾ ਜਿਹੜਾ ਹੈ ਉਹ ਗੋਡਾਊਨ ਸੀ ਜਿੱਥੋਂ ਅਸੀਂ ਜਿੱਥੋਂ ਅਸੀਂ ਸਾਰਾ ਸਮਾਨ ਰਿਕਵਰ ਕੀਤਾ ਹੈ ਸਰ ਗੋਡਾਊਨ ਦਾ ਕਿਸ ਤਰ੍ਹਾਂ ਸੀ ਨਹੀਂ ਜੀ ਉਹ ਕੋਈ ਲਾਇਸੈਂਸ ਹੈ ਨਹੀਂ ਮੌਕੇ ਤੇ ਪ੍ਰੋਡਿਊਸ ਨਹੀਂ ਕੀਤਾ ਸੀ ਹਾਂਜੀ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਭਈ ਇਹਨੇ ਗੋਡਾਊਨ ਕਿਰਾਏ ਤੇ ਲਿੱਤਾ ਹੋਇਆ ਸੀ ਜਾਂ ਮਾਲਕ ਦੀ ਇਨਵੋਲਵਮੈਂਟ ਹੈਗੀ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਇਹਦੀ ਪੁੱਛਗੀ ਇਸ ਦੇ ਦੌਰਾਨ ਜਿਹੜੇ ਵੀ ਫੈਕਟ ਸਾਹਮਣੇ ਆਣਗੇ ਉਸ ਮੁਤਾਬਿਕ ਉਨਾਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਸਰ ਇਹ ਇਕੱਲਾ ਹੀ ਕੰਮ ਕਰਦਾ ਹੀ ਕੋਈ ਹੋਰ ਵੀ ਇਹਦੇ ਨਾਲ ਸਾਥ ਉਹ ਇਹਦੀ ਸਾਰੇ ਜਿਹੜੇ ਟੈਕਨੀਕਲ ਡਿਟੇਲਸ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ ਇਹਦੇ ਫੋਨ ਦੀ ਸੀਡੀਆਰ ਵੀ ਇਹਦੀ ਸਾਰਾ ਕੁਝ ਅਸੀਂ ਟੈਕਨੀਕਲੀ ਵੀ ਇੱਥੇ ਵਰਕ ਕਰ ਰਹੇ ਹਾਂ ਹੋਰ ਵੀ ਜਿਹੜੇ ਇਹਦੇ ਨਾਲ ਇਨਵੋਲਵ ਹੋਣਗੇ ਉਹਨਾਂ ਦੇ ਸਾਰਿਆਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ ਸਰ ਕੁਝ ਦਿਨ ਪਹਿਲਾਂ 40000 ਸੋਲੀਆਂ ਪੜੀਆਂ ਸੀ ਕਿ ਉਹ ਵੀ ਇਸੇ ਕੇਸ ਦਾ ਹੀ ਹਿੱਸਾ ਹੈ ਹਾਂਜੀ ਉਹਦੀ ਜਦੋਂ ਅਸੀਂ ਡੁਗਾਈ ਨਾਲ ਇੰਟਰੋਗੇਸ਼ਨ ਉਹਦਾ ਕੀਤਾ ਗਿਆ ਉਦੋਂ ਜਿਹੜੇ ਹੈ ਕਾਫੀ ਕੁਝ ਸਾਨੂੰ ਲੀਡਸ ਮਿਲੀਆਂ ਸੀ ਉਹਨਾਂ ਲੀਡਸ ਤੇ ਵਰਕ ਕਰਦੇ ਆ ਐਸਐਚਓ ਸਿਟੀ ਦੀ ਟੀਮ ਜਦੋਂ ਹੈਗੀ ਸੋਰਸਸ ਦੇ ਥਰੂ ਵਰਕ ਕਰਦੀ ਰਹੀ ਤੇ ਉਸ ਦੌਰਾਨ ਹੀ ਸਾਰਾ ਚੀਜ਼ ਜਿਹੜੀ ਹੈ ਕੁਲਕੇ ਸਾਹਮਣੇ ਆ ਗਿਆ ਤੇ ਆ red handed ਜਿਹੜਾ ਹੈ ਵਿਦ ਕੌਂਟਰਾਬੈਂਡ ਫੜਿਆ ਗਿਆ ਕਿੰਦਰ ਰਈਆ ਉਹ 40000 ਬੋਲੀਆਂ ਵੀ ਇਸੇ ਬੰਦੇ ਨੇ ਹੀ ਉਹਨੂੰ ਦਿੱਤੀਆਂ ਸੀ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਲੇਕਿਨ ਜਦੋਂ ਉਹ ਕੇਸ ਰਿਸਟਰ ਹੋਇਆ ਸੀ ਤੇ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਲੀਡਸ ਮਿਲੀ ਸੀ ਜਿਹਦੇ ਕਰਕੇ ਆ ਰਿਕਵਰੀ ਹੋਈ ਹੈ ਸਰ ਇਹ ਇਕੱਤਰ ਵੀ ਕੰਪੋਨੈਂਟ ਡਿਪਾਰਟਮੈਂਟ ਡਰਗ ਡਿਪਾਰਟਮੈਂਟ ਡਰਗ ਇਨਸਪੈਕਟਰ ਜਿਹੜੇ ਹੈਗੇ ਨੇ ਉਹਨਾਂ ਦੀ ਅਸੀਂ ਟੈਕਨੀਕਲੀ ਹੈਲਪ ਲੈ ਰਹੇ ਹਾਂ ਕਿਉਂਕਿ ਅ ਜਿਹੜਾ ਹੈ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੀ ਫੈਕਟਰੀ ਹੈਗੀ ਜਿਹੜੇ ਹੋਰ ਗੋ ਡਾਊਨ ਹੈਗੇ ਉਹਨਾਂ ਦੀ ਸਰਚ ਕਰਨ ਲਈ ਜਿਹੜੇ ਟੈਕਨੀਕਲ ਐਸਪੈਕਟਸ ਹੁੰਦੇ ਨੇ ਉਹਨਾਂ ਦੇ ਲਈ ਅਸੀਂ ਡਰਗ ਇਨਸਪੈਕਟਰਸ ਦੀ ਮਦਦ ਲੈ ਰਹੇ ਹਾਂ ਲੇਕਿਨ ਆ ਜਿਹੜੀ ਇਨਫੋਰਮੇਸ਼ਨ ਹੈ ਆ ਪਿਓਰਲੀ ਐਸਐਚਓ ਸਿਟੀ ਤੇ ਉਹਨਾਂ ਦੀ ਟੀਮ ਦੀ ਹੈਗੀ ਸੀ ਸਾਰੇ ਮਾਲਕ ਤੋਂ ਸਪਲਾਈ ਦੇਣਗੇ ਆ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਇਹਦੀ ਪੁੱਛਗਿੱਛ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜੂਗਾ ਸਰ ਬ੍ਰਿਟਿਸ਼ ਕੋਟਿੰਗ ਸੀ ਉਹ ਅਜੇ ਚੈੱਕ ਕਰ ਲੈਨੇ ਆ ਸਾਰੇ ਡਿਟੇਲਸ